ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ। ਸੋ ਅੱਜ ਦੇ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਹਰ ਇੱਕ ਇਨਸਾਨ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ ਕਿ ਸਾਡੇ ਨਾਲ ਸ਼ਕਤੀ ਦੇਵਤਾ ਕਿਹੜਾ ਚੱਲ ਰਿਹਾ ਆ। ਸੋ ਇਹ ਪਤਾ ਕਿਵੇਂ ਚੱਲੇਗਾ, ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਦੱਸਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਆ ਕਰੋ ਜੀ। ਕਮੈਂਟਾਂ 'ਚੋਂ ਵੀ ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਮਿਲ ਜਾਣਗੇ। ਸੋ ਬਾਕੀ ਵੀਡੀਓ ਨੂੰ ਹਮੇਸ਼ਾ ਹੀ ਪੂਰੀ ਸੁਣੋਗੇ, ਕੁਝ ਨਾ ਕੁਝ ਲਾਹਾ ਹੀ ਖੱਟੋਗੇ ਜੀ। ਇਹ ਕੱਢਿਆ ਹੋਇਆ ਸਮਾਂ ਕੰਮ ਆਉਣਾ, ਜੋ ਫਾਲਤੂ ਦੇ ਵਿੱਚ ਫੋਨ ਦੇਖਦੇ ਹੋ ਉਹ ਗੱਲਾਂ ਕੰਮ ਆਉਣ ਵਾਲੀਆਂ ਨਹੀਂ ਹੈ। ਇਸ ਕਰਕੇ ਚੰਗੀ ਗੱਲ ਨੂੰ ਧਿਆਨ ਦੇ ਨਾਲ ਸੁਣ ਕੇ ਪੱਲੇ ਬੰਨ੍ਹਣ ਦੀ ਕੋਸ਼ਿਸ਼ ਕਰੋ ਜੀ। ਸੋ ਕਿਸੇ ਸਿਆਣੇ ਨੇ ਬੜਾ ਵਧੀਆ ਕਿਹਾ ਹੈ ਕਿ ਗੱਲ ਚੰਗੀ ਲੱਗੀ ਤਾਂ ਬੰਨ੍ਹ ਲਈ ਪੱਲੇ, ਮਾੜੀ ਲੱਗੀ ਤਾਂ ਸੁੱਟ ਦੇ ਥੱਲੇ। ਸੋ ਜਿਹੜੀ ਗੱਲ ਚੰਗੀ ਲੱਗਦੀ ਜਾਂਦੀ ਹੈ ਜੀ, ਉਹਨੂੰ ਪੱਲੇ ਬੰਨ੍ਹਣ ਦੀ ਕੋਸ਼ਿਸ਼ ਕਰਨੀ। ਜਿਹੜੀ ਗੱਲ ਨਾ ਚੰਗੀ ਲੱਗੇ ਉੱਥੇ ਹੀ ਛੱਡ ਦੇਵੋ, ਉਹਨੂੰ ਵਾਰ-ਵਾਰ ਕੋਸਣਾ ਨਹੀਂ ਹੈ। ਸੋ ਜਿਹੜੀ ਗੱਲ ਚੰਗੀ ਲੱਗਦੀ ਹੈ ਜੀ, ਉਹਦੇ 'ਤੇ ਅਮਲ ਜ਼ਰੂਰ ਕਰਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇਹ ਵੀਡੀਓ ਸ਼ੁਰੂ ਕਰਦੇ ਹਾਂ ਜੀ। ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ ਤੇ ਤੁਸੀਂ ਵੀਡੀਓ ਨੂੰ ਸੁਣ ਪਾਓ। ਸੋ ਹੁਣ ਆਪਾਂ ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ। ਸੋ ਇੱਥੇ ਇਹਨਾਂ ਨੇ ਸਵਾਲ ਕੀਤਾ ਹੈ ਜੀ ਕਿ ਅਸੀਂ ਦਰਬਾਰ ਵਿੱਚ ਪਾਣੀ ਭਰ ਕੇ ਰੱਖਦੇ ਹਾਂ, ਬਾਕੀ ਕਹਿੰਦੇ ਨੇ ਕਿ ਕਿੰਨਾ ਸਮਾਂ ਇਹ ਪਾਣੀ ਰੱਖਣਾ ਚਾਹੀਦਾ, ਕਿ ਇਹ ਪਾਣੀ ਸਾਰਾ ਵਿੱਚੋਂ ਕੱਢ ਕੇ ਸਾਫ਼ ਕਰਕੇ ਬਰਤਨ ਹੋਰ ਨਵੇਂ ਸਿਰੇ ਪਾਉਣਾ ਚਾਹੀਦਾ ਹੈ ਜਾਂ ਫਿਰ ਇੱਦਾਂ ਹੀ ਉਹਦੇ ਵਿੱਚ ਹੋਰ ਪਾਣੀ ਪਾ ਦੇਣਾ। ਸਫਾਈ ਮਹੀਨੇ 'ਚ ਇੱਕ ਵਾਰ ਤਾਂ ਕਰਨੀ ਚਾਹੀਦੀ ਹੈ। ਸੋ ਦੇਖੋ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਉਸ ਬਰਤਨ ਦੀ ਸਫਾਈ ਕਰਨੀ ਹੈ ਤਾਂ ਕਿਸੇ ਹੋਰ ਬਰਤਨ ਵਿੱਚ ਤੁਸੀਂ ਉਹ ਜਲ ਨੂੰ ਕੱਢ ਦੇਵੋ। ਕੱਢ ਕੇ ਫਿਰ ਤੁਸੀਂ ਦੁਬਾਰਾ ਉਹੀ ਜਲ ਉਹਦੇ ਵਿੱਚ ਪਾ ਦਿਓ। ਜਲ ਇੱਕ ਵਾਰ ਹੀ ਭਰ ਕੇ ਰੱਖਿਆ ਜਾਂਦਾ ਦਰਬਾਰ ਵਿੱਚ। ਇੰਨਾ ਕੁ ਹੈ ਕਿ ਤੁਸੀਂ ਜੇਕਰ ਹਰ ਰੋਜ਼ ਉਹ ਜਲ ਦੀ ਵਰਤੋਂ ਕਰਦੇ ਹੋ, ਪੀਣ ਵਿੱਚ ਵਰਤਦੇ ਹੋ, ਪਾਣੀ 'ਚ ਰਲਾ ਕੇ ਪੀਂਦੇ ਹੋ, ਘਰ ਦੇ ਬੱਚਿਆਂ ਨੂੰ ਜਾਂ ਮੈਂਬਰਾਂ ਨੂੰ ਦਿੰਦੇ ਹੋ ਪੀਣ ਨੂੰ, ਅਤੇ ਜਿੰਨਾ ਜਲ ਉਹਦੇ 'ਚੋਂ ਕੱਢਦੇ ਹੋ ਉਨਾ ਹੀ ਜਲ ਫਿਰ ਤੋਂ ਉਸ ਲੋਟੇ ਵਿੱਚ ਪਾ ਦਿਆ ਕਰੋ। ਸੋ ਇਸ ਤਰ੍ਹਾਂ ਕਦੇ ਨਹੀਂ ਕਰਨੀ ਕਿ ਉਹ ਲੋਟਾ ਸਾਰਾ ਪਹਿਲਾਂ ਖਾਲੀ ਕਰਨਾ ਅਤੇ ਉਸ ਤੋਂ ਬਾਅਦ ਉਹਦੇ ਵਿੱਚ ਪਾਣੀ ਭਰਨਾ, ਇਸ ਤਰ੍ਹਾਂ ਨਹੀਂ। ਸੋ ਉਹਦੇ ਵਿੱਚ ਹੀ ਤੁਸੀਂ ਜਿੰਨਾ ਜਲ ਕੱਢਦੇ ਹੋ ਉਨਾ ਹੀ ਹੋਰ ਪਾ ਦਿਆ ਕਰੋ, ਐਡ ਕਰ ਦਿਆ ਕਰੋ, ਕਿਉਂਕਿ ਜਦੋਂ ਅਸੀਂ ਇੱਕ ਵਾਰ ਜਲ ਰੱਖ ਦਿੰਦੇ ਹਾਂ ਦਰਬਾਰ ਵਿੱਚ, ਉਹ ਮਾਲਕ ਦੀ ਨਜ਼ਰ ਹੋ ਜਾਂਦੀ ਹੈ, ਉਹ ਇੱਕ ਅੰਮ੍ਰਿਤ ਬਣ ਜਾਂਦਾ ਆ। ਸੋ ਉਹ ਅੰਮ੍ਰਿਤ ਨੂੰ ਫਿਰ ਖਤਮ ਨਹੀਂ ਹੋਣ ਦੇਣਾ ਹੈ, ਨਾਲ ਦੀ ਨਾਲ ਦੁਬਾਰਾ ਫਿਰ ਪਾਣੀ ਵਿੱਚ ਹੋਰ ਪਾਉਂਦੇ ਰਹਿਣਾ ਆ। ਸੋ ਉਹਦੇ ਨਾਲ ਮਾਲਕ ਦੀ ਕਿਰਪਾ ਰਹਿੰਦੀ ਹੈ ਜੀ। ਜੋ ਪਹਿਲਾਂ ਜਲ ਹੈ, ਕਿਉਂਕਿ ਉਹਦੇ 'ਤੇ ਆਪਾਂ ਕੋਈ ਨਾ ਕੋਈ ਸ਼ਬਦ ਦਰਬਾਰ ਵਿੱਚ ਬੈਠ ਕੇ ਪੜ੍ਹਦੇ ਹੀ ਪੜ੍ਹਦੇ ਹਾਂ, ਪਰਮਾਤਮਾ ਦਾ ਨਾਮ ਸਿਮਰਦੇ ਹਾਂ, ਧੂਫ ਚਿਰਾਗ ਕਰਦੇ ਹਾਂ ਅਤੇ ਮਾਲਕਾਂ ਦਾ ਪੈਰਾ ਫਿਰਕਾ ਵੀ ਹੁੰਦਾ ਹੈ ਅਤੇ ਉਹ ਜਲ 'ਤੇ ਨਜ਼ਰ ਰਹਿੰਦੀ ਹੈ। ਸੋ ਇਸ ਕਰਕੇ ਜਿੰਨਾ ਪੁਰਾਣਾ ਜਲ ਹੋਵੇਗਾ ਵਿੱਚ, ਉਨਾ ਹੀ ਉਹ ਪਾਵਰਫੁੱਲ ਅੰਮ੍ਰਿਤ ਬਣ ਜਾਏਗਾ। ਸੋ ਇਸ ਕਰਕੇ ਤੁਸੀਂ ਜਿੰਨਾ ਜਲ ਕੱਢਦੇ ਹੋ, ਉਨਾ ਹੀ ਜਲ ਹੋਰ ਐਡ ਕਰ ਦਿਆ ਕਰੋ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ ਇਹਨਾਂ ਨੇ ਸਵਾਲ ਕੀਤਾ ਹੋਇਆ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਦਰਬਾਰ ਵਿੱਚ ਅੱਜ ਗਏ ਸੀ, ਪਰ ਉੱਥੇ ਜਾ ਕੇ ਮੇਰੇ ਮਨ ਵਿੱਚ ਬਹੁਤ ਗਲਤ ਵਿਚਾਰ ਆਏ। ਮੈਂ ਇਹੋ ਜਿਹਾ ਕੀ ਕਰਾਂ ਜਿਹਦੇ ਨਾਲ ਇਹ ਵਿਚਾਰ ਗਲਤ ਨਾ ਆਉਣ? ਸੋ ਇਹਦੇ ਬਾਰੇ ਜ਼ਰੂਰ ਦੱਸੋ। ਸੋ ਦੇਖੋ ਜੀ, ਜੇਕਰ ਕਿਤੇ ਵੀ ਧਾਰਮਿਕ ਥਾਂ 'ਤੇ ਤੁਸੀਂ ਜਾਂਦੇ ਹੋ, ਤੁਸੀਂ ਸੁਰਤੀ ਨੂੰ ਚੰਗੇ ਪਾਸੇ ਲਗਾਉਣ ਦੀ ਕੋਸ਼ਿਸ਼ ਕਰਦੇ ਹੋ, ਪਰ ਮਨ ਵਿੱਚ ਗਲਤ ਖਿਆਲ ਆਉਂਦੇ ਨੇ। ਸੋ ਇਸ ਲਈ ਆਉਂਦੇ ਨੇ ਕਿਉਂਕਿ ਜਦੋਂ ਅਸੀਂ ਕਿਤੇ ਕਿਤੇ ਉਹ ਪਰਮਾਤਮਾ ਨੂੰ ਯਾਦ ਕਰਦੇ ਹਾਂ, ਹਰ ਰੋਜ਼ ਉਹਨਾਂ ਲਈ ਸਮਾਂ ਨਹੀਂ ਕੱਢਦੇ, ਸਤਸੰਗ ਨਹੀਂ ਸੁਣਦੇ। ਹਰ ਰੋਜ਼ 10 ਮਿੰਟ ਦਾ ਸਮਾਂ ਮਾਲਕ ਨੂੰ ਜ਼ਰੂਰ ਦੇਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਹੈ, ਸੋ ਅੰਦਰੋਂ ਸਾਰੀ ਗੰਦਗੀ ਦੂਰ ਹੋ ਜਾਂਦੀ ਹੈ ਅਤੇ ਗਲਤ ਵਿਚਾਰਾਂ ਆਪਣੇ ਆਪ ਹਟ ਜਾਂਦੀਆਂ ਨੇ। ਸੋ ਜਦੋਂ ਅਸੀਂ ਕਿਤੇ ਹੀ ਸਮਾਂ ਕੱਢਦੇ ਹਾਂ ਤਾਂ ਫਿਰ ਉਹ ਕਾਲ ਆਪਣਾ ਜ਼ੋਰ ਚਲਾਉਂਦਾ ਹੈ ਅਤੇ ਉਹ ਤੁਹਾਨੂੰ ਫਿਰ ਘੁੰਮਣ ਘੇਰੀ ਵਿੱਚ ਪਾ ਕੇ ਰੱਖਦਾ ਆ। ਹੁਣ ਜਿਵੇਂ ਕਿ ਦੱਸ ਰਹੇ ਹੋ ਗਲਤ ਵਿਚਾਰਾਂ ਆਈਆਂ, ਅਤੇ ਹੁਣ ਤੁਸੀਂ ਸੋਚੋਗੇ ਕਿ ਦਰਬਾਰ 'ਤੇ ਜਾ ਕੇ ਵੀ ਗਲਤ ਵਿਚਾਰਾਂ ਆਉਂਦੀਆਂ, ਇਹਦੇ ਨਾਲੋਂ ਜਾਣ ਨਾਲੋਂ ਕੀ ਹੋਰ ਖੜ੍ਹਾ ਹੈ, ਇਹਦੇ ਨਾਲੋਂ ਨਾ ਹੀ ਜਾਈਏ। ਸੋ ਇਨਸਾਨ ਅੱਕ ਜਾਂਦਾ ਹੈ ਕਿ ਚੰਗੇ ਥਾਂ 'ਤੇ ਜਾ ਕੇ ਵੀ ਫਿਰ ਕੁਝ ਮਾੜਾ ਹੀ ਨਜ਼ਰ ਆ ਰਿਹਾ, ਇਹਦੇ ਨਾਲੋਂ ਚੰਗਾ ਆ ਕਿ ਅਸੀਂ ਜਾਈਏ ਨਾ। ਸੋ ਇਸ ਤਰ੍ਹਾਂ ਨਹੀਂ ਕਰਨਾ ਹੈ, ਹਿੰਮਤ ਨਹੀਂ ਹਾਰਨੀ, ਕਾਲ ਨੂੰ ਨਹੀਂ ਜਿੱਤਣ ਦੇਣਾ, ਆਪਣੇ ਆਪ ਨੂੰ ਜਿਤਾਉਣ ਦੀ ਕੋਸ਼ਿਸ਼ ਕਰੋ।
ਜਿੱਦਾਂ ਜਿੱਦਾਂ ਤੁਸੀਂ ਹਰ ਰੋਜ਼ ਸਮਾਂ ਕੱਢੋਗੇ ਮਾਲਿਕ ਲਈ, ਤੇ ਉਸੇ ਤਰ੍ਹਾਂ ਹੌਲੀ ਹੌਲੀ ਇਹ ਸਾਰੀਆਂ ਪ੍ਰੋਬਲਮਾਂ ਦੇ ਹੱਲ ਹੁੰਦੇ ਜਾਣੇ ਆ ਜੀ। ਯਕਦਮ ਕੋਈ ਵੀ ਚੀਜ਼ ਅਸਰ ਨਹੀਂ ਕਰਦੀ। ਸੋ ਜਿਸ ਚੀਜ਼ ਨੇ ਪਹਿਲਾਂ ਤੋਂ ਹੀ ਘਰ ਬਣਾ ਲਿਆ ਹੈ, ਹੁਣ ਉਹ ਜਗ੍ਹਾ ਛੱਡਣ ਲੱਗੀ ਬਹੁਤ ਪਰੇਸ਼ਾਨ ਇਨਸਾਨ ਨੂੰ ਕਰਦੀ ਹੈ। ਜਿਵੇਂ ਕਿ ਕਾਲ ਦੀ ਗੱਲ ਕਰ ਰਹੇ ਹਾਂ ਆਪਾਂ ਇੱਥੇ। ਸੋ ਕਾਲ ਜਦੋਂ ਉਹਨੂੰ ਆਪਾਂ ਛੇੜਦੇ ਹਾਂ, ਜਾਣੀ ਪਰਮਾਤਮਾ ਵੱਲ ਨੂੰ ਤੁਰਦੇ ਹਾਂ, ਤਾਂ ਉਹਨੂੰ ਇੱਕ ਤਰ੍ਹਾਂ ਦਾ ਛੇੜ ਲੈਂਦੇ ਹਾਂ। ਸੋ ਉਹਨੇ ਘਰ ਬਣਾਇਆ ਹੋਇਆ ਆ ਅਤੇ ਹੁਣ ਆਪਾਂ ਮੰਨ ਲਓ ਕਿਸੇ ਨੂੰ ਕਿਰਾਏ 'ਤੇ, ਦੁਨਿਆਵੀ ਹਿਸਾਬ ਨਾਲ ਦੇਖੀਏ, ਕਿਰਾਏ 'ਤੇ ਬਿਠਾ ਲੈਂਦੇ ਹਾਂ ਕੁਝ ਸਾਲਾਂ ਲਈ। ਆਪਾਂ ਉਹਦੀ ਕੇਅਰ ਨਹੀਂ ਕਰਦੇ ਥਾਂ ਦੀ, ਉੱਥੇ ਜਾਂਦੇ ਨਹੀਂ, ਦੇਖਦੇ ਨਹੀਂ ਕੌਣ ਕੀ ਕਰ ਰਿਹਾ ਹੈ ਤੁਹਾਡੇ ਥਾਂ ਦੇ ਵਿੱਚ, ਅਤੇ ਹੌਲੀ ਹੌਲੀ ਉਹ ਇਨਸਾਨ ਕਬਜ਼ਾ ਕਰਨ ਲੱਗ ਪੈਂਦਾ ਹੈ। ਅਤੇ ਜਿਸ ਦਿਨ ਤੁਸੀਂ ਕਹੋਗੇ ਕਿ ਉੱਠ ਜਾਓ, ਸਾਨੂੰ ਹੁਣ ਇਹ ਥਾਂ ਦੀ ਜ਼ਰੂਰਤ ਆ, ਅਤੇ ਉਸ ਦਿਨ ਫਿਰ ਅਸਲੀ ਚਿਹਰਾ ਉਹ ਇਨਸਾਨ ਦਿਖਾਲਣ ਲੱਗ ਪਏਗਾ, ਚੁਸਤ ਚਲਾਕੀਆਂ ਕਰੇਗਾ, ਹੱਕ ਜਤਾਵੇਗਾ ਆਪਣਾ। ਸੋ ਇਸੇ ਤਰ੍ਹਾਂ ਹੁੰਦਾ ਹੈ ਇਹ ਕਾਲ। ਸੋ ਕਾਲ ਨੂੰ ਜਦੋਂ ਇਹ ਛੇੜ ਲੈਂਦੇ, ਪਰਮਾਤਮਾ ਵੱਲ ਤੁਰਦੇ ਹਾਂ, ਤਾਂ ਫਿਰ ਉਹਨੂੰ ਪਤਾ ਹੈ ਕਿ ਹੁਣ ਇਹ ਥਾਂ ਛੱਡਣੀ ਪੈਣੀ ਆ, ਕਿਉਂ ਨਾ ਇਹਨਾਂ ਨੂੰ ਤੰਗ ਪਰੇਸ਼ਾਨ ਕਰਾਂ, ਇਹ ਰਸਤੇ ਤੋਂ ਭਟਕ ਜਾਣ। ਉਹ ਆਪਣਾ ਪੂਰਾ ਪੂਰਾ ਜ਼ੋਰ ਚਲਾਉਂਦਾ, ਕਿਉਂਕਿ ਨਾਮ ਦੀ ਕਮਾਈ ਹੈ ਨਹੀਂ ਉੱਥੇ, ਕਾਲ ਦਾ ਜ਼ੋਰ ਚੱਲਣਾ। ਜਿੱਦਾਂ ਜਿੱਦਾਂ ਨਾਮ ਦੀ ਕਮਾਈ ਕਰਦੇ ਜਾਓਗੇ, ਇਹ ਸਭ ਪਰੇਸ਼ਾਨੀਆਂ ਨੇ ਦੂਰ ਹੁੰਦੀਆਂ ਜਾਣਾ ਅਤੇ ਕਾਲ ਨੂੰ ਇੱਕ ਦਿਨ ਉਹ ਜਗ੍ਹਾ ਨੂੰ ਛੱਡਣਾ ਪੈਣਾ। ਅਤੇ ਫਿਰ ਉਸ ਮਨ ਵਿੱਚ
ਸਿਰਫ ਪਰਮਾਤਮਾ ਦਾ ਪ੍ਰਕਾਸ਼ ਹੋਣਾ ਆ, ਕਿਉਂਕਿ ਤੁਸੀਂ ਪਰਮਾਤਮਾ ਨੂੰ ਸਿਮਰ ਲਿਆ, ਉਹਨੂੰ ਧਿਆ ਲਿਆ ਹੈ, ਸੋ ਪ੍ਰਗਟ ਕਰ ਲਿਆ ਅੰਦਰੋਂ, ਫਿਰ ਉਹ ਜੋਤ ਪ੍ਰਗਟ ਹੋ ਜਾਣੀ ਹੈ। ਜੋ ਅਸੀਂ ਹੀਰਾ ਦਬਾ ਕੇ ਰੱਖਿਆ ਹੋਇਆ ਕਚਰੇ ਦੇ ਥੱਲੇ। ਸੋ ਜਿਸ ਤਰ੍ਹਾਂ ਕੋਈ ਸੋਹਣੀ ਚੀਜ਼ ਆਪਾਂ ਘਰ ਵਿੱਚ ਸਜਾਵਟ ਲਈ ਲਿਆਉਂਦੇ ਹਾਂ, ਪਰ ਜੇਕਰ ਉਹ ਸੋਹਣੀ ਚੀਜ਼ ਦੇ ਮੂਹਰੇ ਉਹਦਾ ਡੱਬਾ ਰੱਖ ਦਿੱਤਾ ਜਾਵੇ, ਕੋਈ ਐਸੀਆਂ ਚੀਜ਼ਾਂ ਰੱਖ ਦਿੱਤੀਆਂ ਜਾਣ, ਤਾਂ ਉਹ ਸੋਹਣੀ ਚੀਜ਼ ਨਜ਼ਰ ਨਹੀਂ ਆਏਗੀ, ਉਹ ਜੋ ਤੁਹਾਡੇ ਕੋਲ ਬੇਕਾਰ ਸਮਾਨ ਮੂਹਰੇ ਪਿਆ ਹੋਇਆ ਉਹ ਨਜ਼ਰ ਆਏਗਾ। ਇਸੇ ਤਰ੍ਹਾਂ ਹੈ, ਅਸੀਂ ਇਸ ਮਨ ਦੇ ਉੱਤੇ ਪਾਪਾਂ ਦੀ ਮੈਲ ਨੂੰ ਚੜ੍ਹਾਇਆ ਹੋਇਆ ਹੈ। ਉਹ ਜਿੱਦਾਂ ਜਿੱਦਾਂ ਮੈਲ ਉਤਰੇਗੀ, ਤੁਹਾਡੀ ਨਾਮ ਦੀ ਕਮਾਈ ਨਾਲ ਉਤਰਨੀ ਹੈ, ਸੇਵਾ ਸਿਮਰਨ ਦੇ ਜ਼ੋਰ 'ਤੇ ਉਤਰਨੀ, ਚੰਗੇ ਕਰਮਾਂ ਦੇ ਨਾਲ ਉਤਰਨੀ ਹੈ, ਤਾਂ ਫਿਰ ਉਹ ਚੀਜ਼ ਨੇ ਨਿਖਰਦੀ ਜਾਣਾ ਹੈ ਅਤੇ ਹੀਰੇ ਨੇ ਉੱਭਰ ਕੇ ਮੂਹਰੇ ਆ ਜਾਣਾ ਅਤੇ ਅੰਦਰ ਹੀ ਪ੍ਰਕਾਸ਼ ਹੋ ਜਾਣਾ ਪਰਮਾਤਮਾ ਦਾ। ਅਤੇ ਫਿਰ ਇਹ ਜੋ ਵਿਚਾਰਾਂ ਆ ਰਹੀਆਂ ਜੀ, ਇਹ ਆਪਣੇ ਆਪ ਦੂਰ ਹੁੰਦੀਆਂ ਜਾਣੀਆਂ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਦਿਓ ਅਤੇ ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ ਹੈ। ਸੋ ਉਹ ਮਾਲਕ ਦੀ ਤਰਫ ਤੁਰਨ ਦੀ ਕੋਸ਼ਿਸ਼ ਕਰਨੀ, ਔਰ ਵੀ ਜ਼ਿਆਦਾ ਜੁੜਨ ਦੀ ਕੋਸ਼ਿਸ਼ ਕਰੋ। ਸੋਚ ਕੇ ਦੇਖੋ, ਤੁਸੀਂ ਹਫ਼ਤਾ ਇੱਕ ਇਹ ਕਰਮ ਕਰਕੇ ਦੇਖੋ ਕਿ ਹਰ ਰੋਜ਼ ਸਮਾਂ ਕੱਢਣਾ, ਸਿਮਰਨ ਕਰਨਾ, ਚਾਹੇ ਮਨ ਟਿਕੇ ਨਾ ਟਿਕੇ, ਅਤੇ ਹੌਲੀ ਹੌਲੀ ਤੁਸੀਂ ਦੇਖੋਗੇ ਕਿ ਤੁਹਾਡਾ ਮਨ ਟਿਕਣਾ ਸ਼ੁਰੂ ਹੋ ਜਾਣਾ ਹੈ ਜੀ, ਮਾਲਕ ਦੀ ਕਿਰਪਾ ਹੋ ਜਾਣੀ ਆ। ਸੋ ਮਾਲਕ ਕਦੇ ਵੀ ਇਸ ਤਰ੍ਹਾਂ ਨਹੀਂ ਕਰਦਾ ਹੈ ਕਿ ਕੋਈ ਰੂਹ ਉਹਨੂੰ ਪੁਕਾਰਦੀ ਹੋਵੇ ਮੁਸ਼ਕਲ ਵਿੱਚ ਅਤੇ ਉਹ ਸੁਣੇ ਨਾ ਪੁਕਾਰ ਨੂੰ, ਉਹ ਜ਼ਰੂਰ ਸੁਣਦਾ ਹੈ। ਸੋ ਇੱਕ ਵਾਰ ਇਹ ਕਰਮ ਕਰਕੇ ਦੇਖੋ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਜੀ।
ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ। ਸੋ ਅੱਜ ਦਾ ਜੋ ਵਿਸ਼ਾ ਹੈ ਜੀ, ਉਹ ਬਹੁਤ ਹੀ ਖਾਸ ਹੈ, ਕਿਉਂਕਿ ਇਸ ਵਿਸ਼ੇ ਵਿੱਚ ਪਤਾ ਚੱਲੇਗਾ ਕਿ ਸਾਨੂੰ ਕਿਸ ਚੀਜ਼ 'ਤੇ ਧਿਆਨ ਦੇਣ ਦੀ ਜ਼ਰੂਰਤ ਹੈ। ਸੋ ਬਾਕੀ ਜਿਨ੍ਹਾਂ ਨੇ ਪੂਰੀ ਵੀਡੀਓ ਇੱਥੇ ਤੱਕ ਸੁਣੀ ਹੈ ਜੀ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਜਿਨ੍ਹਾਂ ਨੇ ਪੂਰੀ ਵੀਡੀਓ ਸੁਣੀ ਹੈ ਜੀ, ਝੂਠ ਨਹੀਂ ਬੋਲਣਾ ਕਿ ਕਮੈਂਟ ਦੇ ਵਿੱਚ ਅਸੀਂ ਦੱਸਣ ਲਈ ਝੂਠ ਬੋਲ ਦਈਏ। ਸੋ ਇਸ ਤਰ੍ਹਾਂ ਨਹੀਂ ਕਰਨਾ, ਛੋਟੀ ਛੋਟੀ ਗੱਲ 'ਤੇ ਝੂਠ ਬੋਲਣਾ ਪਹਿਲਾਂ ਤਾਂ ਛੱਡੋ। ਸੋ ਹੁਣ ਆਪਾਂ ਗੱਲ ਕਰੀਏ ਕਿ ਕਿਵੇਂ ਪਤਾ ਚੱਲੇਗਾ ਸਾਡੇ ਨਾਲ ਸ਼ਕਤੀ ਕਿਹੜੀ ਹੈ। ਪੈਦਾ ਹੁੰਦੇ ਹੀ ਸਾਨੂੰ ਪਤਾ ਹੁੰਦਾ ਹੈ ਕਿ ਸਾਡੇ ਨਾਲ ਕਿਹੜੀ ਚੀਜ਼ ਚੱਲ ਰਹੀ ਹੈ, ਜੇਕਰ ਉਹਦੇ ਬਾਰੇ ਪਤਾ ਲਗਾਇਆ ਜਾਵੇ ਤਾਂ। ਜਿਸ ਦਿਨ ਤੋਂ ਇਨਸਾਨ ਪੈਦਾ ਹੋ ਜਾਂਦਾ ਹੈ, ਉਸ ਦਿਨ ਤੋਂ ਹੀ ਉਹਦੇ ਨਾਲ ਇੱਕ ਫਰਿਸ਼ਤਾ ਵੀ ਆਉਂਦਾ। ਉਹ ਇਕੱਲਾ ਇਨਸਾਨ ਨਹੀਂ ਜਨਮ ਲੈਂਦਾ, ਉਹਦੇ ਨਾਲ ਇੱਕ ਫਰਿਸ਼ਤਾ ਆਉਂਦਾ ਹੈ। ਅਲੱਗ-ਅਲੱਗ ਦੇਵਤੇ ਨਾਲ ਹਰ ਇੱਕ ਦੇ ਹੁੰਦੇ ਨੇ ਜੀ। ਸੋ ਉਹ ਪਤਾ ਤੁਹਾਨੂੰ ਉਦੋਂ ਲੱਗਣਗੇ ਜਦੋਂ ਤੁਸੀਂ ਕੋਸ਼ਿਸ਼ ਕਰੋਗੇ। ਸੋ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਿਵੇਂ ਕਰਨੀ ਆ, ਸੋ ਇਹਦੇ ਬਾਰੇ ਵੀ ਦੱਸਦੇ ਹਾਂ। ਅਤੇ ਫਿਰ ਜਦੋਂ ਪਤਾ ਚੱਲੇਗਾ ਕਿ ਆਹ ਦੇਵਤਾ ਸਾਡੇ ਨਾਲ ਚੱਲਦਾ, ਮੰਨ ਲਓ ਤੁਸੀਂ ਇਹ ਨਹੀਂ ਹੈ ਕਿ ਤੁਸੀਂ ਪੀਰਾਂ ਦੀ ਸੇਵਾ ਕਰ ਰਹੇ ਹੋ, ਤੁਸੀਂ ਕਹੋਗੇ ਕਿ ਸਾਡੇ ਨਾਲ ਪੀਰ ਹੀ ਚੱਲ ਰਹੇ ਆ, ਪਰ ਨਹੀਂ, ਉਹ ਤੁਸੀਂ ਸੇਵਾ ਸੁਰਤ ਤੋਂ ਬਾਅਦ ਕਰਨੀ ਸ਼ੁਰੂ ਕੀਤੀ ਜਦੋਂ ਸੋਝੀ ਆਈ ਆ। ਪਰ ਜੋ ਫਰਿਸ਼ਤਾ ਪਹਿਲਾਂ ਤੋਂ ਹੀ ਨਾਲ ਆਇਆ ਹੈ, ਉਹ ਕੋਈ ਹੋਰ ਹੈ। ਉਹਦੇ ਬਾਰੇ ਪਤਾ ਲੱਗਣਾ ਹੈ ਇਵੇਂ
ਕਿ ਜੰਤਰੀ ਖਿਲਾਉਣੀ ਪੈਂਦੀ ਜਾਂ ਜੰਤਰੀ ਜਾਂ ਫਿਰ ਦਿਨ ਦੇ ਹਿਸਾਬ ਨਾਲ ਹੁੰਦਾ ਆ। ਜਾਣੀ ਕਿ ਇਹ ਪਤਾ ਕਰਨਾ ਕਿ ਸਾਡਾ ਗੁਰੂ ਕਿਹੜਾ ਹੈ। ਸੋ ਗੁਰੂ ਉਹ ਇੱਕ ਤਾਂ ਉਹ ਹੁੰਦਾ ਹੈ ਜਿੱਥੋਂ ਆਪਾਂ ਨਾਮ ਸਿਮਰਨ ਲੈਂਦੇ ਹਾਂ, ਗੁਰ ਧਾਰਨਾ ਕਰਦੇ ਹਾਂ। ਇੱਕ ਗੁੱਝਿਆ ਹੋਇਆ ਗੁਰੂ ਹੈ, ਜਾਣੀ ਛਿਪਿਆ ਹੋਇਆ ਹੈ, ਉਹ ਸਾਹਮਣੇ ਨਹੀਂ ਆਉਂਦਾ ਅਤੇ ਉਹਦੇ ਬਾਰੇ ਆਪ ਤਲਾਸ਼ ਕਰਨਾ ਪੈਂਦਾ ਹੈ ਸਾਨੂੰ। ਜੇਕਰ ਉਹ ਇੱਕ ਨੂੰ ਅਸੀਂ ਮਨਾ ਲੈਂਦੇ ਹਾਂ ਤਾਂ ਆਹ ਜੋ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਆਉਂਦੀਆਂ ਰਹਿੰਦੀਆਂ ਨੇ ਜੀ, ਉਹ ਘੱਟ ਜਾਣਗੀਆਂ, ਕਿਉਂਕਿ ਉਹ ਫਿਰ ਗੁਰੂ ਦੇ ਹਿਸਾਬ ਨਾਲ ਕਰਮ ਦੱਸ ਦਿੰਦੇ ਆ ਕਿ ਕਰਮ ਆਹ ਸਾਨੂੰ ਕਰਨਾ ਚਾਹੀਦਾ। ਜਿਵੇਂ ਕਿ ਮੰਨ ਲਓ ਸ਼ੁੱਕਰ ਗੁਰੂ ਹੈ ਕਿਸੇ ਦਾ, ਅਤੇ ਉਹ ਸ਼ੁੱਕਰ ਗੁਰੂ ਦੇ ਹਿਸਾਬ ਨਾਲ ਇੱਕ ਕਰਮ ਦੱਸ ਦਿੱਤਾ ਜਾਂਦਾ ਕਿ ਤੁਹਾਨੂੰ ਆਹ ਕਰਮ ਲੱਗਦਾ, ਤੁਸੀਂ ਆਹ ਚੀਜ਼ ਦਾ ਦਾਨ ਕਰਨਾ ਹੈ, ਦਾਨ ਪੁੰਨ ਕਰਨਾ। ਸੋ ਉਹਦੇ ਨਾਲ ਫਿਰ ਉਹ ਫਰਿਸ਼ਤਾ ਸ਼ਾਂਤ ਰਹਿੰਦਾ, ਗੁਰੂ ਸ਼ਾਂਤ ਰਹਿੰਦਾ। ਸਾਲ 'ਚ ਇੱਕ ਦੋ ਵਾਰ ਉਹਨਾਂ ਦੇ ਦਿਨ 'ਤੇ ਤੁਸੀਂ ਦਾਨ ਪੁੰਨ ਕਰ ਦਿਓ, ਉਹ ਲੱਗੇਗਾ ਜ਼ਰੂਰੀ। ਉਹ ਤੁਹਾਨੂੰ ਇਹ ਨਹੀਂ ਹੈ ਕਿ ਉਹਨਾਂ ਦੀ ਮਾਨਤਾ ਕਰਨੀ ਪੈਣੀ, ਸਿਰਫ ਕਰਮ ਕਰਨਾ ਪੈਣਾ, ਦਾਨ ਪੁੰਨ ਕਰਨਾ ਪੈਣਾ, ਜੋ ਵੀ ਰਾਸ਼ੀ ਦੇ ਹਿਸਾਬ ਨਾਲ। ਸੋ ਇਹਦੇ ਬਾਰੇ ਪਤਾ ਤੁਹਾਨੂੰ ਚੱਲੇਗਾ ਕਿ ਤੁਹਾਡੀ ਰਾਸ਼ੀ ਕਿਹੜੀ ਹੈ, ਪਹਿਲਾਂ ਇਹ ਪਤਾ ਕਰੋ। ਫਿਰ ਰਾਸ਼ੀ ਦੇ ਹਿਸਾਬ ਨਾਲ ਗੁਰੂ ਦਾ ਪਤਾ ਚੱਲਦਾ ਆ ਕਿ ਸਾਡਾ ਕਿਹੜਾ ਗੁਰੂ ਆ, ਜਿਵੇਂ ਕਿ ਸ਼ੁੱਕਰ ਗੁਰੂ ਹੋ ਗਿਆ, ਸ਼ਨੀ ਗੁਰੂ ਹੋ ਗਿਆ। ਸੋ ਦਿਨਾਂ ਦੇ ਹਿਸਾਬ ਨਾਲ ਫਿਰ ਗੁਰੂ ਬਣਦਾ ਹੈ, ਉਹ ਹੈ ਤੁਹਾਡਾ ਅਸਲ ਗੁਰੂ ਫਰਿਸ਼ਤਾ ਤੁਹਾਡਾ। ਸੋ ਜੋ ਮੁੱਢ ਤੋਂ ਜਨਮ ਦੇ ਹੀ ਤੁਹਾਡੇ ਨਾਲ ਆਇਆ ਹੈ। ਸੋ ਕਈ ਕਹਿ ਦਿੰਦੇ ਨੇ ਸ਼ਨੀ ਗ੍ਰਹਿ, ਸ਼ੁੱਕਰ ਗ੍ਰਹਿ, ਗ੍ਰਹਿ ਨਹੀਂ ਹੈ, ਉਹ ਗੁਰੂ ਹੈ। ਗੁਰੂ ਦਾ ਪਤਾ ਕਰਨਾ ਹੈ ਰਾਸ਼ੀ ਦੇ ਹਿਸਾਬ ਨਾਲ। ਰਾਸ਼ੀ ਪਹਿਲਾਂ ਦੇਖੋ ਸਾਡੀ ਕਿਹੜੀ ਆ ਅਤੇ ਰਾਸ਼ੀ ਵਿੱਚ ਪਤਾ ਕਰੋ ਤੁਹਾਡੇ ਇਸ਼ਟ ਦੇਵ ਕੌਣ ਹੈ, ਕਿਹੜਾ ਗੁਰੂ ਹੈ, ਕਿਹੜਾ ਦਿਨ ਤੁਹਾਡਾ ਗੁਰੂ ਹੈ। ਸੋ ਉਸ ਹਿਸਾਬ ਨਾਲ ਫਿਰ ਤੁਹਾਨੂੰ ਨਾਲ ਹੀ ਕਰਮ ਵੀ ਦੱਸ ਦੇਣਗੇ ਕਿ ਆਹ ਰਾਸ਼ੀ ਨੂੰ ਆਹ ਕਰਮ ਆਹ ਦਿਨ 'ਤੇ ਕਰਨਾ ਚਾਹੀਦਾ, ਤੁਹਾਡਾ ਗੁਰੂ ਆਹ ਹੈ, ਸ਼ੁੱਕਰ ਹੈ ਜਾਂ ਸ਼ਨੀ ਹੈ, ਅਤੇ ਉਸ ਦਿਨ 'ਤੇ ਆਹ ਕਰਮ ਕਰਨਾ ਹੈ, ਦਾਨ ਪੁੰਨ ਕਰਨਾ ਜਾਂ ਕੱਪੜੇ ਦਾ ਜਾਂ ਅੰਨ ਦਾ ਜਾਂ ਧਨ ਦਾ। ਸੋ ਇਹ ਤੁਹਾਨੂੰ ਉਸ ਹਿਸਾਬ ਨਾਲ ਦੱਸ ਦਿੱਤਾ ਜਾਵੇਗਾ। ਫਿਰ ਸਾਲ 'ਚ 2-4 ਵਾਰ ਉਹ ਕਰਮ ਕਰ ਦਿਆ ਕਰੋ ਜੀ। ਇੱਥੇ ਇਹ ਨਹੀਂ ਹੈ ਕਿ ਉਹ ਚੀਜ਼ ਦੀ ਮਾਨਤਾ ਕਰਨੀ ਪੈਣੀ, ਕੋਈ ਚਿਰਾਗ ਕਰਨੇ, ਕੁਛ ਹਰ ਰੋਜ਼ ਕੁਛ ਜਾਂ ਹਫ਼ਤੇ ਬਾਅਦ ਕਰਨਾ ਪੈਣਾ। ਸਾਲ 'ਚ 2-4 ਵਾਰ ਹੀ ਕਰਮ ਕਰੋ, ਉਹ ਚੀਜ਼ ਦਾ ਦਾਨ ਪੁੰਨ ਕਰੋ, ਉਹ ਵਧੇ ਫੁੱਲੇਗਾ ਅਤੇ ਉਹ ਫਰਿਸ਼ਤਾ ਸ਼ਾਂਤ ਰਹਿੰਦਾ ਹੈ। ਅਤੇ ਫਿਰ ਜੋ ਗੁਰੂ ਦੀ ਸੇਵਾ, ਪੀਰਾਂ ਦੀ ਸੇਵਾ ਕਰਦੇ ਹੋ, ਉਹ ਫਿਰ ਫਲ ਮਿਲਦਾ ਹੈ। ਸੋ ਇਸ ਕਰਕੇ ਇਸ ਇੱਕ ਗੱਲ 'ਤੇ ਧਿਆਨ ਵੀ ਦੇਣਾ ਜ਼ਰੂਰੀ ਹੈ ਜੀ। ਬਾਕੀ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ, ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।